ਬਾਈ ਗੁਰਪ੍ਰੀਤ ਜੀ, ਸਾਨੂੰ ਬੇਰੀ ਬਾਰੇ ਦੱਸੋ ਵੀ ਜਿਹੜੀ ਬੇਰੀ ਤੁਹਾਡੇ ਕੋਲ ਉਪਲਬਧ ਹੈ, ਉਹਦੇ ਬਾਰੇ, ਵੈਰਾਈਟੀਆਂ ਬਾਰੇ ਤੇ ਵੀ ਕਿਸ ਤਰ੍ਹਾਂ ਦੇ ਉਹਨਾਂ ਦੇ ਬੇਰ ਉਪਲਬਧ ਹੁੰਦੇ?
ਅਸੀਂ ਮੇਨ ਵੈਰਾਈਟੀ ਬੇਰੀ ਦੀ ਅਮਰਾਨ ਤੇ ਕੰਮ ਜ਼ਿਆਦਾ ਕਰਦੇ ਹਾਂ ਜੀ।
ਹਾਂਜੀ।
ਅਮਰਾਨ ਵਧੀਆ ਵੈਰਾਈਟੀ ਆ ਜੀ, ਜਿਹੜੀ ਅਪ੍ਰੈਲ ਦੇ ਵਿੱਚ, ਮਾਰਚ ਦੇ ਲਾਸਟ ਦੇ ਵਿੱਚ ਪੱਕਣੀ ਸ਼ੁਰੂ ਹੁੰਦੀ ਹੈ ਜੀ।
ਠੀਕ ਹੈ।
ਪੱਕੇ ਬੇਰ ਦੇ ਉੱਤੇ ਪਲੱਤਨ ਆ ਜਾਂਦੀ ਆ, ਪੂਰਾ ਜੂਸ ਹੁੰਦਾ ਜੀ ਇਹਦੇ ਵਿੱਚ।
ਠੀਕ ਹੈ।
ਪੂਰੀ ਮਿੱਠੀ ਹੈ ਜੀ। ਨਹੀਂ, ਆਮ ਨਾ ਕੁਛ ਵੈਰਾਈਟੀਆਂ ਜਿਹੜੀਆਂ ਸੌਦੀਆਂ ਆ ਰਹੀਆਂ, ਜਿਹੜੀਆਂ ਉਹ ਮਿੱਠੀਆਂ ਨਹੀਂ ਹੁੰਦੀਆਂ ਤੇ ਉਹ ਮੂੰਹ 'ਚ ਨਾ ਜਦੋਂ ਆਪਾਂ ਖਾਂਦੇ ਆ ਬੇਰ, ਉਹ ਮੂੰਹ 'ਚ ਉਹਨਾਂ ਦਾ ਬੇਰ ਫੁੱਲਦਾ ਜੀ।
ਠੀਕ ਹੈ।
ਇਹ ਇੱਕ ਇਹੋ ਜਿਹੀ ਵੈਰਾਈਟੀ ਆ, ਅਮਰਾਨ ਹੋ ਗਈ, ਬਲੈਤੀ ਹੋ ਗਈ, ਜਿਹੜੀਆਂ ਲੁਧਿਆਣਾ ਯੂਨੀਵਰਸਿਟੀ ਦੀਆਂ ਵੈਰਾਈਟੀਆਂ ਜੀ।
ਠੀਕ ਹੈ।
ਇਹ ਜਦੋਂ ਆਪਾਂ ਫਰੂਟ ਇਹਨਾਂ ਦਾ ਖਾਂਦੇ ਆ, ਇਹ ਘੁਲਦਾ ਜੀ, ਜਿਵੇਂ ਜੂਸ ਨਾਲ ਪੂਰੀ, ਯਾਨੀ ਕਿ ਵੀ ਘੁੱਟ ਬਣਦੀ ਜੂਸ ਦੀ, ਉਹ ਚੀਜ਼ ਬਣਦਾ ਜੀ ਇਹ।
ਠੀਕ ਹੈ।
ਇਹ ਸਭ ਤੋਂ ਟੇਸਟੀ ਵੈਰਾਈਟੀਆਂ ਇਹਨਾਂ ਦੇ ਉੱਤੇ। ਇਹ ਜਿਵੇਂ ਆ ਹੁਣ ਸਾਡੇ ਕੋਲੇ ਦੇਸੀ ਬੇਰੀ ਦੇ ਬੂਟੇ ਪਏ ਆ, ਹਨਾ ਜੀ? ਇਹਨਾਂ ਤੇ ਗ੍ਰਾਫਟਿੰਗ ਕਰਾਂਗੇ ਅਸੀਂ ਹੁਣ ਜੀ ਅਮਰਾਨ ਦੀ ਤੇ ਵਲੈਤੀ ਦੀ।
ਠੀਕ ਹੈ।
ਉਹ ਬੇਰੀਆਂ ਅਸੀਂ ਵੀ ਗ੍ਰਾਫਟ ਕਰਕੇ ਉਹ ਸੇਲ ਕਰਦੇ ਹਾਂ।
ਤੇ ਇਹ ਤੁਸੀਂ ਹੁਣ ਬੇਰੀਆਂ ਲਾਉਣ ਦਾ ਹੁਣ ਟਾਈਮ ਹੈ ਕਿ ਫਰਵਰੀ ਦੇ ਵਿੱਚ?
ਨਹੀਂ, ਬੇਰੀ ਹੁਣ ਲੱਗ ਸਕਦੀ ਹੈ ਜੀ।
ਹੁਣ ਵਧੀਆ ਟਾਈਮ ਹੈ ਮਤਲਬ ਬੇਰੀ ਲਾਉਣ?
ਹਾਂ, ਵਧੀਆ, ਬਹੁਤ ਵਧੀਆ ਟਾਈਮ ਹੈ ਜੀ।
ਹਾਂ।
ਹਾਂਜੀ।
ਧੰਨਵਾਦ ਬਾਈ।
ਧੰਨਵਾਦ ਜੀ।